ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡੀ.ਐਸ.ਪੀ ਧੋਗੜੀ ਵੱਲੋਂ ਵੇਈਂ ਪੁੱਲ ਭੁਲੱਥ ਵਿਖੇ ਵਿਸ਼ੇਸ਼ ਨਾਕਾਬੰਦੀ ਦੌਰਾਨ ਵਾਹਨਾਂ ਦੀ ਕੀਤੀ ਚੈਕਿੰਗ, ਕੱਟੇ ਚਲਾਨ। ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਡੀਐਮਪੀ ਭੁਲੱਥ ਸੁਰਿੰਦਰ ਨਾਲ ਪਾਲ ਧੋਕੜੀ ਅਗਵਾਈ 'ਚ ਥਾਣਾ ਭੁਲੱਥ ਅਧਿਕਾਰੀਆਂ ਤੇ ਟ੍ਰੈਫਿਕ ਪੁਲਿਸ ਦੀ ਟੀਮ ਵੱਲੋਂ ਵੇਈਂ ਪੁੱਲ ਭੁਲੱਥ ਵਿਖੇ ਵਿਸ਼ੇਸ਼ ਨਾਕਾਬੰਦੀ ਦੌਰਾਨ ਵਾਹਨਾਂ ਦੀ ਚੈਕਿੰਗ ਕੀਤੀ ਗਈ। ਭੁਲੱਥ ਦਾ ਵੇਈਂ ਪੁਲ ਚੌਂਕ ਇਲਾਕੇ ਦਾ ਪ੍ਰਮੁੱਖ ਚੌਂਕ ਹੈ, ਜਿੱਥੇ ਬੇਗੋਵਾਲ, ਨਡਾਲਾ ਤੇ ਮਕਸੂਦਪੁਰ ਤੋਂ ਸੜਕਾਂ ਦਾ ਆ ਕੇ ਭੁਲੱਥ ਨੂੰ ਜਾਂਦੀ ਪ੍ਰਮੁੱਖ ਸੜਕ ਨਾਲ ਲੱਗਦੀਆਂ ਹਨ। ਨਾਕਾਬੰਦੀ ਦੌਰਾਨ ਡੀਐਸਪੀ ਭੁਲੱਥ ਨੇ ਗੱਲਬਾਤ ਕਰਦਿਆਂ ਕਿਹਾ ਕਿ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਅਤੇ ਟ੍ਰੈਫਿਕ ਨਿਯਮਾਂ ਦੇ ਸੁਧਾਰ ਲਈ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਡੀ ਰੂਟੀਨ ਦੀ ਚੈਕਿੰਗ ਹੈ, ਅਸੀਂ ਰੋਜ਼ਾਨਾ ਨਾਕਾਬੰਦੀ ਕਰਕੇ ਭੁਲੱਥ ਇਲਾਕੇ ਵਿੱਚ ਵਾਹਨਾਂ ਦੀ ਚੈਕਿੰਗ ਕਰਦੇ ਹਾਂ ਤਾਂ ਜੋ ਕਸਬੇ ਅੰਦਰ ਅਮਨ ਸ਼ਾਂਤੀ ਬਣੀ ਰਹੇ। ਉਹਨਾਂ ਚੈਕਿੰਗ ਦੌਰਾਨ ਵਾਹਨਾਂ ਦੇ ਕਾਗਜ਼ ਚੈੱਕ ਕੀਤੇ, ਜਿਸ ਵਾਹਨ ਦੇ ਕਾਗਜ਼ ਪੂਰੇ ਨਹੀਂ ਸੀ ਉਹਨਾਂ ਦੇ ਚਲਾਨ ਵੀ ਕੱਟੇ। ਕਿਹਾ ਕਿ ਕੋਈ ਵੀ ਵਹੀਕਲ ਬਿਨਾਂ ਨੰਬਰ ਪਲੇਟ ਤੋਂ ਨਾ ਹੋਵੇ। ਉਹਨਾਂ ਕਿਹਾ ਕਿ ਗਲਤ ਅਨਸਰ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਬਾਈਟ ਸੁਰਿੰਦਰ ਪਾਲ ਧੋਖੜੀ, ਡੀਐਸਪੀ ਭੁਲੱਥ ਕਪੀਰ ਕਪੂਰਥਲਾ ਤੋਂ ਪੱਤਰਕਾਰ ਮਨਜੀਤ ਚੀਮਾ ਦੀ ਰਿਪੋਰਟ।
ਦੇਖੋ, ਇਹ ਸਾਡਾ ਰੂਟੀਨ ਦਾ ਚੈਕਿੰਗ ਚੈਕਿੰਗ ਹੈਗੀ ਹੈ। ਅਸੀਂ ਹਰ ਰੋਜ਼ ਨਾਕਾਬੰਦੀ ਕਰਕੇ ਭੁਲੱਥ ਇਲਾਕੇ ਨੂੰ ਅਸੀਂ ਚੈੱਕ ਕਰਦੇ ਹਾਂ ਕਿ ਮਾੜੇ ਅਪਰਾਧੀਆਂ ਨੂੰ ਅ, ਰੋਕਥਾਮ ਉਹਨਾਂ ਦੀ ਕੀਤੀ ਜਾਵੇ ਤੇ ਆਮ ਨਾਗਰਿਕ ਨੂੰ ਜਿਹੜਾ ਹੈਗਾ ਆ ਉਹ ਸੌਖਾ ਸਾਹ ਆਵੇ। ਤੇ ਇਹ ਜਿਹੜੀ ਚੈਕਿੰਗ ਹੈਗੀ ਆ, ਅਸੀਂ ਜਿਵੇਂ ਜਿਵੇਂ ਸਾਨੂੰ ਸ਼ਿਕਾਇਤ ਮਿਲਦੀ ਹੈ ਵੀ ਕਿਤੇ ਨਡਾਲਾ ਦੇ ਵਿੱਚ ਕੋਈ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਆ, ਤੇ ਸਾਡੇ ਟ੍ਰੈਫਿਕ ਦੇ ਜਵਾਨ ਤੇ ਸਾਡੀ ਲੋਕਲ ਜਿਹੜੀ ਨਾਲ ਦੀ ਪੁਲਿਸ ਹੈਗੀ ਥਾਣੇ ਦੀ, ਉਹ ਉਹ ਅਸੀਂ ਅ, ਜਿਹੜੀ ਰੋਂਗ ਪਾਰਕਿੰਗ ਵਗੈਰਾ ਹੈਗੀ ਆ ਉਹਨੂੰ ਅਸੀਂ ਸੁਧਾਰਨ ਵਾਸਤੇ ਟ੍ਰੈਫਿਕ ਦੇ ਚਲਾਨ ਵੀ ਕਰਾਉਂਦੇ ਆ। ਔਰ ਇਹ ਸਾਡੀ ਜਿਹੜੀ ਆ ਅਪਰਾਧ ਨੂੰ ਰੋਕਣ ਵਾਸਤੇ ਇੱਕ ਇਹ ਬਹੁਤ ਵਧੀਆ ਜਰੀਆ ਹੈਗਾ ਕਿ ਜੇ ਆਪਾਂ ਮੋਟਰਸਾਈਕਲ ਨੂੰ ਚੈੱਕ ਕਰਾਂਗੇ ਤੇ ਲੋਕਾਂ ਦੇ ਵਿੱਚ ਡਰ ਡਰ ਬਣੇਗਾ ਔਰ ਅਪਰਾਧੀ ਜਿਹੜਾ ਹੈਗਾ ਆ ਉਹ ਅ, ਇਲਾਕੇ ਦੇ ਵਿੱਚ ਵੜਨ ਨੂੰ ਖੌਫ ਉਹਨੂੰ ਖੌਫ ਲੱਗੇਗਾ। ਇਸ ਕਰਕੇ ਅਸੀਂ ਚੈੱਕ ਕਰਦੇ ਹਾਂ। ਜੇ ਮੋਟਰ ਵਹੀਕਲ ਐਕਟ ਦੇ ਤਹਿਤ ਅਗਰ ਕੋਈ ਮ- ਕਮੀ ਪਾਈ ਜਾਂਦੀ ਤਾਂ ਉਹਨੂੰ ਅ, ਅਸੀਂ ਵਾਰਨਿੰਗ ਇੱਕ ਵਾਰ ਦਿੰਨੇ ਆ, ਉਸ ਤੋਂ ਬਾਅਦ ਫਿਰ ਜੇ ਦੁਬਾਰਾ ਆਉਂਦਾ ਤਾਂ ਅਸੀਂ ਉਹਦਾ ਚਲਾਨ ਵਗੈਰਾ ਕਰਦੇ ਹਾਂ। ਕੋਲ ਅੱਜ ਅਸੀਂ ਚਲਾਨ ਕੀਤੇ, ਸਾਡੇ ਰੋਜ਼ ਅ, ਰੋਜ਼ ਚੈਕਿੰਗ ਦੇ ਦੌਰਾਨ ਚਲਾਨ ਹੁੰਦੇ ਆ। ਅੱਜ ਵੀ ਚਲਾਨ ਹੋਇਆ। ਅੱਜ ਮੈਂ ਖੁਦ ਵੀ ਮੌਕਾ ਦੇ ਉੱਤੇ ਅ, ਇਹ ਜਿਹੜੀ ਨਡਾਲਾ ਚੌਂਕ ਦੇ ਵਿੱਚ ਅਸੀਂ ਅ, ਜਿਹੜਾ ਬੇਗੋਵਾਲ ਚੌਂਕ ਹੈਗਾ, ਇੱਥੇ ਅਸੀਂ ਖੜੇ ਹੋ ਕੇ ਨਾਕਾ ਲਾਇਆ ਹੋਇਆ ਔਰ ਨਾਕਾ ਲਾ ਕੇ ਟ੍ਰੈਫਿਕ ਵਾਲਿਆਂ ਨੂੰ ਨਾਲ ਲੈ ਕੇ ਅਸੀਂ ਅ, ਮੋਟਰਸਾਈਕਲ ਯੰਗੈਸਟ ਨੂੰ ਅ, ਜਿੰਨੇ ਅ, ਇਹ ਸਾਰਾ ਜਿਹੜਾ ਉਪਰਾਲਾ ਹੈਗਾ ਇਹ ਡਰੱਗ ਨਾਲ ਰਿਲੇਟਡ ਹੈਗਾ, ਸਨੈਚਿੰਗ ਨਾਲ ਰਿਲੇਟਡ ਹੈਗਾ ਕਿ ਸਨੈਚਿੰਗ ਦੀਆਂ ਵਾਰਦਾਤਾਂ ਸਾਡੇ ਇਲਾਕੇ 'ਚ ਘੱਟ ਹੋਣ। ਇਸ ਕਰਕੇ ਅਸੀਂ ਇਹਨਾਂ ਦੀ ਚੈਕਿੰਗ ਜਿਹੜੀ ਆ ਰੂਟੀਨ ਦੀ ਕਰਵਾਉਂਦੇ ਹਾਂ।